ਕੀ ਕੰਮ ਇੱਥੇ ਕੀ ਕਰਦਾ ਸੀ ਹਾਂ ਦਾ ਬਾਰ ਕਰਦਾ ਸੀ ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਮਾਰ ਗਿਆ ਹਾਂਜੀ ਮੈਨੂੰ ਨਹੀਂ ਪਤਾ ਇੰਨਾ ਤਾਂ ਇਹ ਆਪ ਸਭ ਇਹਨਾਂ ਸ਼ੁਕਰ ਮਹਾਰਾਜ ਦਾ ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਅਸੀਂ ਕਿਸਾਨ ਦੇ ਆਪਣੇ ਘਰ ਆ ਗਿਆ ਹਾਂ ਹਨ ਹੋਰ ਕੋਈ ਨਹੀਂ ਆਈਓ ਪਰਮਾਤਮਾ ਦਾ ਸ਼ੁਕਰ ਕਰਦੇ ਆ ਕੋਈ ਗੱਲ ਨਹੀਂ ਬਸ ਬڑے ਸੁਪਨੇ ਸਜਾਏ ਹੋਣੇ ਪੁੱਤ ਨੇ ਵੀ ਤੁਸੀਂ ਵੀ ਕੋਈ ਗੱਲ ਨਹੀਂ ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਬਰਸ ਕਰਦਾ ਇੰਨੀ ਮੈਨੂੰ ਬੜੀ ਖੁਸ਼ੀ ਦੇ ਬਸ ਜੀ ਨਾ ਮਾਫੀ ਆਪਣਾ ਨਾਮ ਜਸਵੀਰ ਸਿੰਘ ਹੈ ਜੀ ਜਿਹੜੇ ਰਿਪੋਰਟੋਂ ਤੇ ਆ ਰਹੇ ਆ ਕਿੰਨਾ ਚਿਰ ਪਹਿਲਾਂ ਗਏ ਸੀ ਦੇਖੋ ਇਹਨਾਂ ਨੂੰ ਹੋਇਆ ਮੀਨਾ ਕੀ ਹੋਇਆ ਗਿਆ ਤੇ ਤੁਹਾਨੂੰ ਕਿਦਾਂ ਜਸਵੀਰ ਦੀ ਪਤਾ ਲੱਗਾ ਵੀ ਇੱਥੇ ਆ ਦੇਖੋ ਜੀ ਆਪਾਂ ਨੂੰ ਨਿਯੋਜ ਤੋਂ ਬਾਹਰ ਲੱਗਾ ਕਿ ਅੱਡਾ ਮੇਰਾ ਚਾਚਾ ਜੀ ਦਾ ਬੇਟਾ ਹੈ ਛੋਟਾ ਅਸੀਂ ਉਸ ਚੀਨ ਨੂੰ ਵੇਖ ਕੇ ਬਹੁਤ ਹੈਰਾਨ ਹੋ ਗਏ ਕਿ ਸਰਕਾਰਾਂ ਦੀਆਂ ਇੰਨਾਂ ਗੱਲਾਂ ਦੇ ਕਰਕੇ ਜਿਹੜੇ 200 ਤੇ 5 ਜਿਹੜੇ ਪ੍ਰਵਾਸੀ ਆਪਣੇ ਪੰਜਾਬ ਦੇ ਆਪਣੇ ਏਰੀਆ ਦੇ ਵਾਪਸ ਆਏ ਨੇ ਬਹੁਤ ਮੰਦਭਾਗੀ ਖਬਰ ਹੈ ਇਹ ਇਹਨਾਂ ਨੂੰ ਇੱਕ ਮਹੀਨਾ ਹੋਇਆ ਹੈ ਪਤਾ ਕਿਸ ਨੂੰ ਲੱਗਾ ਲੁੱਕ ਪਤਾ ਅੱਜ ਮਾਰਨਿੰਗ ਟਾਈਮ ਤੇ ਲੱਗਾ ਜੀ ਜਦੋਂ ਨਿਊਜ਼ ਆਈ ਹਾਂਜੀ ਹੁਣ ਪਤਾ ਲੱਗਾ ਕਿਦੋਂ ਕਰੋਨਾ ਕਿਦਾਂ ਕਿੰਨੇ ਫਿਰ ਉਹ ਹੁਣ ਸਾਨੂੰ ਇਸ ਗੱਲ ਦਾ ਹਜੇ ਨਹੀਂ ਪਤਾ ਕੁਝ ਕਹਿ ਰਹੇ ਨੇ ਕਿ ਕੋਈ 2-3 ਘੰਟੇ ਤੱਕ ਆ ਜਾਣਗੇ ਵਾਪਸ ਗੱਲਬਾਤ ਨਹੀਂ ਜੀ ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਹੋਈ ਨਿਊਜ਼ ਤੋਂ ਪਤਾ ਲੱਗ ਰਹਾ ਆ ਕਿ ਕੋਈ ਘੰਟੇ 2 ਘੰਟੇ ਤੱਕ ਆਪ ਕੋਣੀ ਘਰੇ ਇਹਨਾਂ ਨੂੰ ਪਹੁੰਚਾ ਦਿੱਤਾ ਜਾਏਗਾ ਪਹਿਲਾਂ ਕਿਹੜੇ ਦੇਸ਼ ਗਈ ਦੋਸਤੋਂ ਬਾਅਦ ਫਿਰ ਦੇਖੋ ਜੀ ਸਾਨੂੰ ਬਸ ਇਹੋ ਪਤਾ ਆ ਕਿ ਇੱਥੋਂ ਹੀ ਗਿਆ ਵਾ ਮਹੀਨਾ ਹੋ ਗਿਆ ਵਾ ਮੇਰਾ ਹਾਂਜੀ ਬੜੀ ਬੜੀ ਜਿਹੜੀ ਜੜੀ ਹੋਈ ਹੈ ਜਿਸ ਦੀ ਕੋਈ ਆਸ ਚੰਨਣਾ ਚਾਹੂੰ ਮੈਂ ਵੇਖੋ ਜੀ ਇਹ ਸਾਰੇ ਸਰਕਾਰਾਂ ਦੇ ਹੈਗੇ ਨੇ ਮੁੱਦੇ ਜੋ ਵੀ ਨੇ ਪਰ ਜਿਹੜੇ ਵਿਦੇਸ਼ਾਂ ਵਿੱਚ ਆਪਾਂ ਕੰਮਕਾਰ ਵਾਸਤੇ ਜਾਂਦੇ ਆ ਤੇ ਉਹ ਆਪਣੇ ਅਸੀਂ ਕਈ ਸੁਪਨੇ ਸਜਾਏ ਹੁੰਦੇ ਨੇ ਘਰਾਂ ਵਾਸਤੇ ਆਪਣੇ ਪਰਿਵਾਰਾਂ ਵਾਸਤੇ ਪਰ ਉਹ ਅੱਜ ਟਹਿਟੇ ਦੀ ਹੋ ਗਏ ਨੇ ਸਾਡੇ ਪਰਿਵਾਰ ਦੇ ਵੀ ਤੇ ਅਸੀਂ ਬਾਕੀ ਵੀ ਜਿਹੜੇ ਨੌਜਵਾਨ ਆਏ ਨੇ ਜਾਂ ਜਿਹੜੇ ਪ੍ਰਵਾਸੀ ਆਏ ਨੇ ਆਪਣੇ ਪੰਜਾਬ ਦੇ ਆਪਣੇ ਇੰਡੀਆ ਦੇ ਉਹਨਾਂ ਦੇ ਘਰਾਂ ਵਿੱਚ ਵੀ ਇਦਾਂ ਹੀ ਪਰੇਸ਼ਾਨੀਆਂ ਆ